ਉੱਥੇ ਹੀ ਲੋਕ ਸਭਾ ਚੋਣਾਂ ਦਾ ਜਿਵੇਂ ਜਿਵੇਂ ਸਮਾਂ ਨੇੜੇ ਆ ਰਿਹਾ ਹੈ, ਉਸੇ ਤਰ੍ਹਾਂ ਸਿਆਸਤ ਲਗਾਤਾਰ ਭਖਦੀ ਜਾ ਰਹੀ ਹੈ, ਜਿਸ ਦੇ ਤਹਿਤ ਲੋਕ ਸਭਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਨਾਭਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਲਗਾਤਾਰ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਹਨ। ਇਸ ਮੌਕੇ ਤੇ ਵਿਧਾਇਕ ਦੇਵਮਾਨ ਨੇ ਕਿਹਾ ਕਿ ਆਮ ਪਾਰਟੀ ਭਾਰੀ ਬਹੁਮਤ ਦੇ ਨਾਲ ਜਿੱਤ ਪ੍ਰਾਪਤ ਕਰੇਗੀ।
ਚ ਹੁੰਨੇ ਆ ਤੇ ਹੁਣ ਵੀ ਇਸ ਤੋਂ ਪਹਿਲਾਂ ਲਾਹੌਰਾਂ ਖੁਰਦ, ਹੁਣ ਜਿਹੜਾ ਜੀ ਭੋਜੋ ਮਾਜਰੀ ਦੇ ਵਿੱਚ ਆ ਤੇ ਬੜਾ ਅੱਛਾ ਰਿਸਪੌਂਸ ਹੈ ਜੀ। ਗਰਮੀ ਦਾ ਅਸਰ ਥੋੜਾ ਜਿਹਾ ਜ਼ਿਆਦਾ ਦਿਖ ਰਿਹਾ ਜੀ, ਕਿਉਂਕਿ ਪੰਤਾਲੀ ਛਿਆਲੀ ਡਿਗਰੀ ਦਾ ਟੈਂਪਰੇਚਰ ਹੈ। ਬਜ਼ੁਰਗ ਜਿਹੜਾ ਘਰ ਤੋਂ ਬਾਹਰ ਨਹੀਂ ਆਉਂਦਾ, ਪਰ ਸ਼ਾਮ ਨੂੰ, ਰਾਤ ਨੂੰ ਇਕੱਠ ਕਾਫੀ ਹੋ ਰਿਹਾ ਜੀ ਔਰ ਦਿਨੇ ਜਿਹੜੇ ਨੌਜਵਾਨ ਨੇ ਉਹ ਤਾਂ ਆ ਜਾਂਦੇ ਨੇ ਜੀ, ਬਜ਼ੁਰਗਾਂ ਲਈ ਥੋੜਾ ਜਿਹਾ ਔਖਾ, ਪਰ ਅਸੀਂ ਉਸ ਹਿਸਾਬ ਨਾਲ ਹੀ ਕੰਪੇਨ ਕਰ ਰਹੇ ਹਾਂ। ਬਹੁਤ ਅੱਛਾ ਰਿਸਪੌਂਸ ਹੈ ਜੀ। ਔਰ ਲੋਕ ਸਭਾ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਤੋਂ, ਜਿਹੜੇ ਮੌਜੂਦਾ ਸਿਹਤ ਮੰਤਰੀ ਨੇ, ਉਹਨਾਂ ਦਾ ਕੰਮ ਵੀ ਜਿਹੜਾ ਆਮ ਆਦਮੀ ਕਲੀਨਿਕ ਅੱਠ ਸੌ ਤੋਂ ਉੱਪਰ ਖੋਲ੍ਹਣਾ, ਰਜਿੰਦਰਾ ਹਸਪੀਟਲ ਨੂੰ ਹਾਈਟੈਕ ਕਰ ਦੇਣਾ, ਕੌਸ਼ਲਿਆ ਹਸਪੀਟਲ ਬਹੁਤ ਸ਼ਾਨਦਾਰ ਕਰਤਾ, ਨਾਭੇ ਦਾ ਜੱਚਾ ਬੱਚਾ ਸੈਂਟਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪਲੱਸ ਨੇ। ਔਰ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਹੈ ਕਿ ਤਿੰਨ ਸਾਲ ਪਏ ਨੇ ਸਰਕਾਰ ਦੇ, ਔਰ ਜਿਹੜਾ ਪੰਜਾਬ ਦੇ ਪਿੰਡਾਂ ਦਾ ਕੰਮ ਹੈ, ਸ਼ਹਿਰਾਂ ਦਾ ਕੰਮ ਹੈ, ਨਗਰ ਕੌਂਸਲ ਦੇ, ਕਾਰਪੋਰੇਸ਼ਨ ਦੇ ਕੰਮ ਨੇ, ਨਗਰ ਪੰਚਾਇਤਾਂ ਦੇ ਨੇ, ਉਹ ਕੰਮ ਤਾਂ ਸਾਰੇ ਪੰਜਾਬ ਸਰਕਾਰ ਨੇ ਕਰਨੇ ਨੇ। ਪਰ ਸਰਕਾਰ ਦਾ ਹਾਲੇ ਤਿੰਨ ਸਾਲ ਦਾ ਸਮਾਂ ਪਿਆ ਜੀ ਤੇ ਕੋਈ ਵੀ ਨਹੀਂ ਚਾਹੁੰਦਾ ਕਿ ਅਸੀਂ ਤਿੰਨ ਸਾਲ ਖਾਮਖਾ ਆਪਾਂ ਵੇਸਟ ਕਰੀਏ। ਤਿੰਨਾਂ ਸਾਲਾਂ ਦੇ ਵਿੱਚ ਬਹੁਤ ਸਾਰੀ ਡਿਵੈਲਪਮੈਂਟ ਹੋ ਜਾਂਦੀ ਹੈ। ਜਿਵੇਂ ਦੋ ਸਾਲਾਂ 'ਚ ਭਗਵੰਤ ਮਾਨ ਸਰਕਾਰ ਨੇ ਬਹੁਤ ਕਾਬਲੇ ਤਾਰੀਫ ਕੰਮ ਕੀਤੇ ਆ ਤੇ ਤਿੰਨ ਸਾਲਾਂ ਦੇ ਵਿੱਚ ਜਿਹੜੇ ਬਾਕੀ ਕੰਮ ਨੇ, ਜਿਵੇਂ ਹਜ਼ਾਰ ਰੁਪਏ ਪੈਨਸ਼ਨ ਦੀ ਗੱਲ ਹੋ ਗਈ, ਪੰਦਰਾਂ ਸੌ ਪੈਨਸ਼ਨ ਕਰਨ ਵਾਲੀ ਗੱਲ ਹੋ ਗਈ ਹੈ, ਤੇ ਉਸ ਤੋਂ ਇਲਾਵਾ ਜਿਹੜਾ ਨੌਕਰੀਆਂ ਹੋਰ ਦੇਣੀਆਂ ਨੇ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਮੁਕੰਮਲ ਤੌਰ ਤੇ ਨਹਿਰੀ ਪਾਣੀ ਪਹੁੰਚਾਉਣਾ। ਕਿਸਾਨ ਬਹੁਤ ਖੁਸ਼ ਹੈ ਜੀ। ਕਿਸਾਨ ਕਹਿੰਦਾ ਜੀ ਮੈਂ ਅੱਗੇ ਰਾਤ ਨੂੰ ਜਾਗਦਾ ਸੀ, ਸਾਰੀ ਰਾਤ ਜਾਗ ਕੇ ਪਾਣੀ ਭਰਦੇ ਸੀ ਔਰ ਦਿਨੇ ਲਾਈਟ ਨਹੀਂ ਸੀ ਆਉਂਦੀ। ਹੁਣ ਰਾਤ ਨੂੰ ਵੀ ਲਾਈਟ ਆਉਂਦੀ ਹੈ, ਦਿਨੇ ਵੀ ਲਾਈਟ ਆਉਂਦੀ ਹੈ ਜੀ। ਕਿਸਾਨ ਬਹੁਤ ਖੁਸ਼ ਨੇ ਜੀ। ਨਹਿਰੀ ਪਾਣੀ ਜਿਹੜਾ ਖੇਤਾਂ ਤੱਕ ਪਹੁੰਚ ਰਿਹਾ, ਜਿਹੜਾ ਰਹਿ ਗਿਆ ਉਹ ਬਿਲਕੁਲ ਪਹੁੰਚੇਗਾ। ਤੇ ਜਿਹੜੇ ਮਨਰੇਗਾ ਦਾ ਸਿਸਟਮ ਕਾਫੀ ਡਾਮਾਡੋਲ ਹੈ ਜੀ ਪੂਰੇ ਪੰਜਾਬ ਦੇ ਵਿੱਚ ਹੀ, ਉਹਦੀ ਮੋਨੀਟਰਿੰਗ ਕਰਨ ਦੀ ਜ਼ਰੂਰਤ ਹੈ ਕਿ ਸੌ ਦਿਨ ਮਨਰੇਗਾ ਦਾ ਕੰਮ ਹਰੇਕ ਮਨਰੇਗਾ ਵਰਕਰ ਨੂੰ ਮਿਲੇ। ਔਰ ਕੁਛ ਕੁ ਖਾਮਖਾ ਲੀਡਰ ਜਿਹੜੇ ਆ ਉਹਨਾਂ ਨੂੰ ਮਿਸਗਾਈਡ ਕਰਦੇ ਆ, ਉਹ ਕੇਂਦਰ ਸਰਕਾਰ ਨੂੰ ਵੀ ਗਾਲਾਂ ਕੱਢਦੇ ਆ, ਪੰਜਾਬ ਸਰਕਾਰ ਨੂੰ ਵੀ ਗਾਲਾਂ ਕੱਢਦੇ ਆ ਔਰ ਆਪਣੀ ਉਸ ਆੜ ਦੇ ਵਿੱਚੋਂ ਪੈਸੇ ਵੀ ਇਕੱਠੇ ਕਰਦੇ ਆ ਜੀ। ਉਹਨਾਂ ਤੇ ਇੱਕ ਸਖਤ ਕਾਰਵਾਈ ਕਰਾਂਗੇ ਜੀ। ਇਸ ਤੋਂ ਬਾਅਦ, ਇਲੈਕਸ਼ਨ ਤੋਂ ਬਾਅਦ ਲਿਖਤੀ ਰੂਪ ਚ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਾਂਗੇ ਕਿ ਇਹੋ ਜਿਹੇ ਜਿਹੜੇ ਅਨਸਰ ਨੇ, ਜਿਹੜੇ ਸਰਕਾਰ ਦੀਆਂ ਪਾਲਿਸੀਆਂ ਦੀ ਆੜ ਦੇ ਵਿੱਚ ਗਰੀਬ ਲੋਕਾਂ ਨੂੰ ਬੇਵਕੂਫ ਬਣਾ ਕੇ ਪੈਸੇ ਇਕੱਠੇ ਕਰਦੇ, ਉਹਨਾਂ ਦੇ ਸਖਤ।